ਕੀ ਕਾਰਨ ਬਣਿਆ ਜੀ ਦਬਕਾ ਮਾਰਨਾ ਪੈ ਗਿਆ, ਲਾਈਵ ਆ ਗਏ ਤੇ ਸਿੱਧਾ ਜਿਹੜਾ ਅਗਰ ਰਿਪਲਾਈ ਕਰ ਦਿੱਤਾ ਪਰਮਿੰਦਰ ਸਿੰਘ ਸੁਹਾਣਾ ਨੂੰ, ਸੋ ਕਾਲਡ ਨੇਤਾ ਕਹਿ ਦਿੱਤਾ ਸਰਬਜੀਤ ਝਿੰਜਰ, ਜਦਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਉਹ ਤਾਂ।
ਹਰਦੀਪ ਜੀ, ਇਹ ਬੜੀ ਇਹਨਾਂ ਦੀ ਨਾ ਪਤਾ ਨਹੀਂ ਕਿਵੇਂ ਇਹ ਪ੍ਰਧਾਨ ਯੂਥ ਅਕਾਲੀ ਦਲ ਦੇ ਬਣਾ ਦਿੱਤੇ ਗਏ। ਇਹਨਾਂ ਦੀ ਨਿਆਣ ਮੱਤ, ਇਹਨਾਂ ਦੀਆਂ ਓਛੀਆਂ ਹਰਕਤਾਂ, ਇਹਨਾਂ ਦੀਆਂ ਬਚਕਾਨੀਆਂ ਹਰਕਤਾਂ, ਇਹਨਾਂ ਕਾਰਨ ਕਰਕੇ ਮੈਨੂੰ ਇਹ ਗੱਲ ਕਹਿਣੀ ਪਈ ਤੇ ਗੱਲ ਵੀ ਸੱਚ ਹੈ।
ਤੁਹਾਨੂੰ ਰੋਸਾ ਕਿਹੜੀ ਗੱਲ ਦਾ ਆਇਆ? ਰੋਸਾ ਕੀ ਇਸ ਗੱਲ ਦਾ ਆਇਆ ਕਿ ਜਿਹੜੀਆਂ ਤੁਹਾਡੇ ਬਾਰੇ ਬੋਲ ਦਿੱਤਾ, ਤੁਹਾਡੀਆਂ ਜਿਹੜੀਆਂ ਫੋਟੋਆਂ ਵਾਇਰਲ ਕਰ ਦਿੱਤੀਆਂ, ਗੱਲ ਤਾਂ ਸੱਚ ਸੀ, ਇਹਦੇ ਵਿੱਚ ਰੋਸਾ ਕਰਨ ਦੀ ਕੀ ਲੋੜ ਆ? ਬੈਠੇ ਤਾਂ ਸੀ ਤੁਸੀਂ ਹੋਟਲ 'ਚ।
ਇਸ ਤਰ੍ਹਾਂ ਹਰਦੀਪ ਜੀ, ਇੱਕ ਨਿੱਜੀ ਖਾਣਾ ਖਾਂਦਿਆਂ ਦੀਆਂ ਚੋਰੀ ਫੋਟੋਆਂ ਖਿੱਚਣੀਆਂ, ਇਸ ਤੋਂ ਬਿਹਤਰ ਤੇ ਆਪ ਆਣ ਕੇ ਕਹਿ ਦਿੰਦੇ ਵੀ ਅਸੀਂ ਤੁਹਾਡੇ ਨਾਲ ਫੋਟੋ ਖਿਚਾਉਣੀ ਜਾਂ ਤੁਹਾਡੀਆਂ ਫੋਟੋ ਖਿੱਚਣੀ ਹੈ।
ਬੀਜੇਪੀ ਆਗੂ ਤਜਿੰਦਰ ਸਿੰਘ ਸਰਾਂ ਸੁਰਖੀਆਂ ਦੇ ਵਿੱਚ ਆ ਗਏ ਨੇ ਤੇ ਸੁਰਖੀਆਂ ਉਹਨਾਂ ਨੇ ਇਸ ਕਦਰ ਬਟੋਰੀਆਂ ਨੇ ਕਿ ਦਬਕਾ ਮਾਰਿਆ ਸਰਬਜੀਤ ਝਿੰਜਰ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਿੰਦਰ ਸਿੰਘ ਸੁਹਾਣਾ ਨੂੰ। ਆਖਿਰਕਾਰ ਕੀ ਕਾਰਨ ਹੋਇਆ, ਕਿਹੜੇ ਕਾਰਨਾਂ ਦੇ ਕਰਕੇ ਉਹਨਾਂ ਨੂੰ ਲਾਈਵ ਆਉਣਾ ਪਿਆ ਤੇ ਆ ਕੇ ਆਪਣਾ ਬਿਆਨ ਦੇਣਾ ਪਿਆ, ਗੱਲਬਾਤ ਕਰਾਂਗੇ। ਇਸ ਸਮੇਂ ਮੇਰੇ ਨਾਲ ਹਾਜ਼ਰ ਨੇ ਤਜਿੰਦਰ ਸਿੰਘ ਸਰਾਂ। ਸਰਾਂ ਸਾਹਿਬ, ਕੀ
ਸਤਿ ਸ਼੍ਰੀ ਅਕਾਲ ਹਰਦੀਪ ਜੀ, ਤੁਹਾਡਾ ਆਉਣ ਦੇ ਲਈ ਬਹੁਤ ਧੰਨਵਾਦ, ਸਵਾਗਤ ਹੈ ਤੁਹਾਡਾ ਜੀ।
ਕੀ ਕਾਰਨ ਬਣਿਆ ਜੀ ਦਬਕਾ ਮਾਰਨਾ ਪੈ ਗਿਆ, ਲਾਈਵ ਆ ਗਏ ਤੇ ਸਿੱਧਾ ਜਿਹੜਾ ਅਗਰ ਰਿਪਲਾਈ ਕਰ ਦਿੱਤਾ ਪਰਮਿੰਦਰ ਸਿੰਘ ਸੁਹਾਣਾ ਨੂੰ, ਸੋ ਕਾਲਡ ਨੇਤਾ ਕਹਿ ਦਿੱਤਾ ਸਰਬਜੀਤ ਝਿੰਜਰ, ਜਦਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਉਹ ਤਾਂ।
ਹਰਦੀਪ ਜੀ, ਇਹ ਬੜੀ ਇਹਨਾਂ ਦੀ ਨਾ ਪਤਾ ਨਹੀਂ ਕਿਵੇਂ ਇਹ ਪ੍ਰਧਾਨ ਯੂਥ ਅਕਾਲੀ ਦਲ ਦੇ ਬਣਾ ਦਿੱਤੇ ਗਏ। ਇਹਨਾਂ ਦੀ ਨਿਆਣ ਮੱਤ, ਇਹਨਾਂ ਦੀਆਂ ਓਛੀਆਂ ਹਰਕਤਾਂ, ਇਹਨਾਂ ਦੀਆਂ ਬਚਕਾਨੀਆਂ ਹਰਕਤਾਂ, ਇਹਨਾਂ ਕਾਰਨ ਕਰਕੇ ਮੈਨੂੰ ਇਹ ਗੱਲ ਕਹਿਣੀ ਪਈ ਤੇ ਗੱਲ ਵੀ ਸੱਚ ਹੈ। ਇਹਨਾਂ ਨੂੰ ਪੰਜਾਬ 'ਚ ਕੌਣ ਜਾਣਦਾ? ਕੋਈ ਨਹੀਂ ਜਾਣਦਾ ਇਹਨਾਂ ਨੂੰ। ਤੇ ਸੋ ਇਹ ਸੋ ਕਾਲਡ ਹੀ ਹੋਏ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਕਿਸੇ ਨੂੰ ਵੀ ਤੁਸੀਂ ਟੈਗ ਕਰ ਦਿੱਤਾ। ਮੈਨੂੰ ਕੀ ਕੁਛ ਇਹਨਾਂ ਨੇ ਮੇਰੇ ਬਾਰੇ ਬਾਰੇ ਮੰਦਾ ਚੰਗਾ ਇਹਨਾਂ ਨੇ ਬੋਲਿਆ। ਇਹ ਗੱਲਾਂ ਸ਼ੋਭਾ ਦਿੰਦੀਆਂ ਸਾਨੂੰ ਸਮਾਜ ਦੇ ਵਿੱਚ? ਨਹੀਂ ਦਿੰਦੀਆਂ। ਜੇ ਇਹਨਾਂ ਨੇ ਬੋਲਣਾ ਸੀ ਮੇਰੇ ਨਾਲ ਗੱਲ ਕਰ ਲੈਂਦੇ, ਮੇਰੇ ਬਾਰੇ ਪੁੱਛ ਲੈਂਦੇ, ਮੇਰੇ ਨਾਲ ਜਾਂਚ ਆਪਣੀ ਥੋੜੀ ਜਾਣਕਾਰੀ 'ਚ ਵਾਧਾ ਕਰ ਲੈਂਦੇ, ਉਸ ਤੋਂ ਬਾਅਦ ਬੋਲ ਲੈਂਦੇ।
ਤੁਹਾਨੂੰ ਰੋਸਾ ਕਿਹੜੀ ਗੱਲ ਦਾ ਆਇਆ? ਰੋਸਾ ਕੀ ਇਸ ਗੱਲ ਦਾ ਆਇਆ ਕਿ ਜਿਹੜੀਆਂ ਤੁਹਾਡੇ ਬਾਰੇ ਬੋਲ ਦਿੱਤਾ, ਤੁਹਾਡੀਆਂ ਜਿਹੜੀਆਂ ਫੋਟੋਆਂ ਵਾਇਰਲ ਕਰ ਦਿੱਤੀਆਂ, ਗੱਲ ਤਾਂ ਸੱਚ ਸੀ, ਇਹਦੇ ਵਿੱਚ ਰੋਸਾ ਕਰਨ ਦੀ ਕੀ ਲੋੜ ਆ? ਬੈਠੇ ਤਾਂ ਸੀ ਤੁਸੀਂ ਹੋਟਲ 'ਚ।
ਇਸ ਤਰ੍ਹਾਂ ਹਰਦੀਪ ਜੀ, ਇੱਕ ਨਿੱਜੀ ਖਾਣਾ ਖਾਂਦਿਆਂ ਦੀਆਂ ਚੋਰੀ ਫੋਟੋਆਂ ਖਿੱਚਣੀਆਂ, ਇਸ ਤੋਂ ਬਿਹਤਰ ਤੇ ਆਪ ਆਣ ਕੇ ਕਹਿ ਦਿੰਦੇ ਵੀ ਅਸੀਂ ਤੁਹਾਡੇ ਨਾਲ ਫੋਟੋ ਖਿਚਾਉਣੀ ਜਾਂ ਤੁਹਾਡੀਆਂ ਫੋਟੋ ਖਿੱਚਣੀ ਹੈ, ਤੇ ਮੈਂ ਮਨਾ ਕਰਦਾ ਸੀਗਾ ਜਾਂ ਕੋਈ ਹੋਰ ਮਨਾ ਕਰਦਾ ਸੀ ਇਹਨਾਂ ਨੂੰ? ਸਾਡੇ ਨਾਲ ਕੋਲ ਖਲੋ ਕੇ ਫੋਟੋਆਂ ਖਿਚਾ ਲੈਂਦੇ। ਚੋਰੀ ਫੋਟੋਆਂ ਖਿੱਚਣੀਆਂ ਇਹ ਸ਼ੋਭਾ ਦਿੰਦੀਆਂ? ਫੋਟੋ ਚੋਰ ਬਣੇ ਹੋਏ ਆ ਇਹ ਲੋਕ, ਕ੍ਰਿਟੀਸਾਈਜ਼ ਕਰਦੇ ਆ, ਕ੍ਰਿਟੀਸਾਈਜ਼ ਦੀ ਰਾਜਨੀਤੀ ਕਰਦੇ ਆ, ਇਹ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ।
ਪਰਮਿੰਦਰ ਸਿੰਘ ਸੁਹਾਣਾ ਕਹਿੰਦੇ ਨੇ ਕਿ ਬੈਠੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ, ਬੈਠੋ, ਕਹਿੰਦੇ ਅਸੀਂ ਵੀ ਬੈਠਦੇ ਹਾਂ ਬਥੇਰਿਆਂ ਦੇ ਨਾਲ, ਪਰ ਕਹਿੰਦੇ ਮੰਨਦੇ ਨਹੀਂਗੇ, ਇਹ ਲੁਕਾਉਂਦੇ ਨੇ, ਇਹ ਅੰਦਰ ਖਾਤੇ ਰਾਜਨੀਤੀ ਕਰਦੇ ਨੇ। ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਅੱਗੇ ਲਿਆ ਕੇ ਆਰਐਸਐਸ ਦੇ ਨਾਲ ਮਿਲਾ ਕੇ ਉਹ ਸਾਰੀਆਂ ਚੀਜ਼ਾਂ ਇੱਕ ਧੜੇ ਦੇ ਵਜੋਂ ਅੱਗੇ ਲੈ ਕੇ ਆ ਰਹੇ ਨੇ ਤੇ Tajinder Singh Sara ਜਿਹੜੀ ਇਹ ਰਾਜਨੀਤੀ ਕਰ ਰਹੇ।
ਬਿਲਕੁਲ ਗਲਤ ਗੱਲ ਹੈ ਜੀ। ਪਬਲਿਕ ਪਲੇਸ ਤੇ ਬੈਠਣਾ, ਓਪਨਲੀ ਰੈਸਟੋਰੈਂਟ ਦੇ ਵਿੱਚ ਬੈਠਣਾ, ਉਹ ਵੀ ਕਿਸੇ ਸਾਡੇ ਕਾਮਨ ਫਰੈਂਡ ਦੇ ਸੱਦੇ ਤੇ ਇੱਕ ਐਨ ਆਰ ਆਈ ਦੇ ਨਾਲ ਬੈਠ ਕੇ ਖਾਣਾ ਖਾਣਾ, ਸਿਆਸਤ ਤੋਂ ਉੱਪਰ ਉੱਠ ਕੇ ਜਿਹੜੇ ਆਪਸੀ ਸੰਬੰਧ ਆ ਜਾਂ ਭਾਈਚਾਰਾ ਹੈ, ਉਹਦੇ ਵਿੱਚ ਅਸੀਂ ਬੈਠ ਕੇ ਉੱਥੇ ਖਾਣਾ ਖਾ ਰਹੇ ਹਾਂ ਓਪਨਲੀ, ਤੇ ਕੀ ਇਹਦੇ 'ਚ ਅਸੀਂ ਗਲਤ ਕਰ ਲਿਆ? ਕਿਹੜੀ ਰਾਜਨੀਤੀ ਕਰ ਲਈ ਸੀ? ਇਹ ਤੇ ਇਹਨਾਂ ਲੋਕਾਂ ਨੂੰ
ਨਾਨ ਪੋਲੀਟੀਕਲ ਮੀਟਿੰਗ ਰਹੀ ਹੈ ਸਾਰੀ ਤੁਹਾਡੀ?
ਬਿਲਕੁਲ ਕੰਪਲੀਟਲੀ ਨਾਨ ਪੋਲੀਟੀਕਲ ਮੀਟਿੰਗ ਹੈ, ਇਹਦੇ 'ਚ ਪੋਲੀਟੀਕਲ ਦਾ ਮਸਲਾ ਹੀ ਨਹੀਂ ਆਉਂਦਾ। ਅਸੀਂ ਤੇ ਇੱਕ ਬਹੁਤ ਛੋਟੇ ਜਿਹੇ ਕਾਰਜਕਰਤਾ ਵਾਂ ਭਾਜਪਾ ਦੇ ਪਾਰਟੀ ਦਾ, ਮੈਂ ਬਹੁਤ ਛੋਟਾ ਕਾਰਜਕਰਤਾ। ਮੈਂ ਤੇ ਪੰਜਾਬ ਦੇ ਵਿੱਚ ਸਮਾਜਿਕ ਕੰਮ, ਪੰਜਾਬ ਦੇ ਹਿੱਤ 'ਚ ਕੰਮ, ਦੇਸ਼ ਦੇ ਹਿੱਤ ਦੇ ਕੰਮ ਦੇ ਵਿੱਚ, ਵੈਲਫੇਅਰ ਦੇ ਵਿੱਚ ਅਸੀਂ ਤਾਂ ਆਪਣਾ ਯੋਗਦਾਨ ਦੇ ਰਹੇ ਜਿੰਨਾ ਦੇ ਸਕਦੇ ਹਾਂ। ਇਹਦੇ ਇਹਨੂੰ ਇਸ ਨੂੰ ਰਾਜਨੀਤੀ ਦਾ ਮੁੱਦਾ ਬਣਾਉਣਾ, ਇਸ ਨੂੰ ਇਸ ਤਰੀਕੇ ਨਾਲ ਮਿਸ ਉਹ ਕਰਨਾ, ਪਬਲਿਕ ਦੇ ਅੱਗੇ ਲੈ ਕੇ ਆਉਣਾ, ਇਹ ਬੜੀ ਮਾੜੀ ਗੱਲ ਹੈ ਇਹਨਾਂ ਦੀ। ਇਹਨਾਂ ਲੋਕਾਂ ਨੂੰ ਤੇ ਮੈਨੂੰ ਨਹੀਂ ਸਮਝ ਆਉਂਦਾ ਇਹਨਾਂ ਲੋਕਾਂ ਨੂੰ ਪ੍ਰੋਬਲਮ ਕੀ ਹੈ ਗਿਆਨੀ ਹਰਪ੍ਰੀਤ ਜੀ ਤੋਂ। ਇਹ ਤਾਂ ਆਪਣੇ ਗੁਰੂ ਸਾਹਿਬਾਨ ਕਹਿ ਗਏ ਆ, ਰੰਗਰੇਟੇ ਗੁਰੂ ਕੇ ਬੇਟੇ। ਇਹਨਾਂ ਨੂੰ ਤੇ ਉਹੀ ਹਜਮ ਨਹੀਂ ਹੋ ਰਿਹਾ ਕਿ ਉਸ ਬੰਦੇ ਨੇ ਫਾਈਵ ਸਟਾਰ ਹੋਟਲ 'ਚ ਬੈਠ ਕੇ ਖਾਣਾ ਖਾ ਲਿਆ। ਕਿਉਂ? ਇੱਕ ਗਰੀਬ ਪਰਿਵਾਰ ਦਾ ਬੰਦਾ ਅੱਜ ਇਸ ਸ਼ਖਸੀਅਤ ਬਣੀ ਹੈ, ਉਹ ਉਹ ਇੱਕ ਕੌਮ ਦਾ ਬੜਾ ਸੂਝਵਾਨ, ਕੌਮ ਨੂੰ ਇੱਕ ਸੇਧ ਦੇਣ ਵਾਲਾ, ਸਾਰੀ ਦੁਨੀਆ 'ਚ ਉਹਦਾ ਮਾਣ ਸਨਮਾਨ, ਵਿਦਵਾਨ, ਧਰਮ ਦਾ ਪ੍ਰਚਾਰਕ। ਇਹਨਾਂ ਨੂੰ ਉਹ ਹਜਮ ਨਹੀਂ ਹੋ ਰਿਹਾ ਜੇ ਉਹਨੇ ਫਾਈਵ ਸਟਾਰ ਹੋਟਲ 'ਚ ਬੈਠ ਕੇ ਖਾਣਾ ਖਾ ਲਿਆ। ਇਹਨਾਂ ਦੇ ਤੇ ਆਪਦੇ ਪ੍ਰਧਾਨ ਦੇ ਕਈ ਫਾਈਵ ਸਟਾਰ ਹੋਟਲ ਹੈਗੇ। ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੇ ਉੱਤੇ ਕਿਹੜੀ ਸੌੜੀ ਰਾਜਨੀਤੀ 'ਚ ਲੱਗੇ ਹੋਏ ਆ।
Tajinder Singh Sara ਕਹਿੰਦੇ ਨੇ ਕਿ ਜਦੋਂ ਲਾਈਵ ਆਉਂਦੇ ਨੇ, ਕਹਿੰਦੇ ਨੇ ਕਿ ਡਰਿੰਕ ਕੀਤੀ ਹੋਈ ਸੀ ਪਰਮਿੰਦਰ ਸਿੰਘ ਸੁਹਾਣਾ ਨੂੰ, ਉਹਨਾਂ ਨੇ ਮੀਟ ਖਾਦਾ ਸੀ, ਇਸ ਤਰੀਕੇ ਦੀਆਂ ਜਿਹੜੀਆਂ ਨੇ ਗੱਲਾਂ ਤੁਸੀਂ ਲਾਈਵ ਆ ਕੇ ਕਹਿੰਦੇ ਹੋ, ਤੁਹਾਨੂੰ ਕੀ ਇਤਰਾਜ਼? ਜੇਕਰ ਖਾ ਲੈਂਦੇ ਤਾਂ ਖਾ ਲੈਣ ਦੋ।
ਮੈਨੂੰ ਤੇ ਕੋਈ ਇਤਰਾਜ਼ ਨਹੀਂ। ਤੇ ਬਸ
ਕਿਉਂਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਅਸੀਂ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਰ ਵੀ ਬਹੁਤ ਤਾਦਾਦ ਦੇ ਵਿੱਚ ਆਗੂ ਨੇ, ਇਹ ਤਾਂ ਫਿਰ ਸ਼ਰਾਬ ਦੀ ਗੱਲ ਆ, ਹੋਰ ਬੜੀਆਂ ਚੀਜ਼ਾਂ ਸਾਹਮਣੇ ਆ ਗਈਆਂ।
ਦੇਖੋ ਜੀ ਹਰਦੀਪ ਜੀ, ਮੈਨੂੰ ਕੋਈ ਇਹਦੇ ਤੇ ਸਾਨੂੰ ਇਤਰਾਜ਼ ਨਹੀਂ। ਸਾਡੇ ਵੱਲੋਂ ਜਿੰਨੇ ਜੋ ਖਾਣਾ ਪੀਣਾ, ਖਾਣ ਪੀਣ ਦੀ ਆਜ਼ਾਦੀ ਹੈ। ਅਸੀਂ ਇੱਕ ਡੈਮੋਕ੍ਰੈਟਿਕ ਮੁਲਕ ਦੇ ਵਿੱਚ ਰਹਿੰਦੇ ਹਾਂ, ਠੀਕ ਹੈ। ਸਾਨੂੰ ਕੋਈ ਇਸ 'ਚ ਆਪੱਤੀ ਜਾਂ ਮੈਨੂੰ ਕੋਈ ਇਹਦੇ ਤੇ ਇਤਰਾਜ਼ ਨਹੀਂ ਕਿਸੇ ਤਰ੍ਹਾਂ ਦਾ ਵੀ। ਇਹ ਤੇ ਉੱਥੇ ਜਿਹੜਾ ਮਾਹੌਲ ਬਣਿਆ, ਇਹਨਾਂ ਨੇ ਸਾਡੀਆਂ ਚੋਰੀ ਫੋਟੋਆਂ ਖਿੱਚੀਆਂ ਤੇ ਉਹਨੂੰ ਵਾਇਰਲ ਕਰ ਦਿੱਤਾ ਤੇ ਮੈਨੂੰ ਟੈਗ ਕਰ ਦਿੱਤਾ। ਮੈਨੂੰ ਇਹਨਾਂ ਨੇ ਕਈ ਉਹਦੇ ਤੇ ਐਸੀਆਂ ਅਣਸਮਾਜਿਕ ਗੱਲਾਂ ਜਿਹੜੀਆਂ ਵਾ ਮੈਨੂੰ ਸੁਣਨੀਆਂ ਪਈਆਂ, ਜਿਹੜਾ ਕਿ ਗਲਤ ਹੈ।
ਕਿਉਂ ਮੇਰਾ ਭਾਜਪਾ 'ਚ ਹੋਣਾ ਕੋਈ ਜੁਰਮ ਹੈ? ਮੈਂ ਸਿੱਖ ਹਾਂ ਤੇ ਭਾਜਪਾ 'ਚ ਹੋਣਾ ਕੋਈ ਜੁਰਮ ਹੈ? ਸਿਰਫ ਅਕਾਲੀ ਹੀ ਜਿਹੜੇ ਆ ਉਹੀ ਪੰਜਾਬ ਹਿਤੈਸ਼ੀ ਆ, ਬਾਕੀ ਕੋਈ ਨਹੀਂ। ਪੰਜਾਬ ਦਾ ਹਰ ਪਰਸਨ, ਪੰਜਾਬ ਦਾ ਹਰ ਉਹ ਵਾਸ਼ਿੰਦਾ ਜਿਹੜਾ ਪੰਜਾਬ 'ਚ ਰਹਿੰਦਾ ਹੈ, ਪੰਜਾਬ ਤੋਂ ਬਾਹਰ ਵੀ ਰਹਿੰਦਾ ਹੈ, ਉਹਨੂੰ ਪੰਜਾਬ ਦਾ ਪੂਰਾ ਫਿਕਰ ਕਰਨ ਦਾ ਹੱਕ ਹੈ, ਉਹਨੂੰ ਪੰਜਾਬ ਦੀ ਬਿਹਤਰੀ ਲਈ ਕੰਮ ਕਰਨ ਦਾ ਪੂਰਾ ਹੱਕ ਹੈ। ਉਹ ਪੰਜਾਬ ਦੇ ਲਈ ਚੰਗੀ ਤਰ੍ਹਾਂ ਸੋਚਦਾ ਤੇ ਸਮਝਦਾ ਹੈ ਕਿ ਕੀ ਉਹਨਾਂ ਲਈ ਚੰਗਾ ਤੇ ਕੀ ਮਾੜਾ ਹੈ। ਇਸ ਤਰੀਕੇ ਨਾਲ ਕਿਸੇ ਨੂੰ ਟੈਗ ਕਰਨਾ ਕਿ ਕੋਈ ਕਿਸੇ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ ਤੇ ਉਹਨੂੰ ਟੈਗ ਕਰ ਦਿਓ, ਇਹ ਗਲਤ ਗੱਲ ਹੈ।
ਤੁਸੀਂ ਇਹ ਗੱਲ ਕਹੀ ਕਿ ਪਰਮਿੰਦਰ ਸਿੰਘ ਸੁਹਾਣਾ ਤੁਹਾਡੇ ਕੋਲ ਆਏ, ਉਹ ਕਾਫੀ ਲੜਖੜਾਉਂਦੇ ਪਏ ਸੀ, ਕਾਫੀ ਜ਼ਿਆਦਾ ਸ਼ਰਾਬ ਪੀਤੀ ਸੀ ਤੇ ਉਹਨਾਂ ਨੇ ਤੁਹਾਨੂੰ ਐਪਰੀਸ਼ੀਏਟ ਵੀ ਕੀਤਾ ਕਿ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਹੋ, ਸਿੰਘ ਸਾਹਿਬ ਦੇ ਵੀ ਜਿਹੜੇ ਪੈਰੀ ਹੱਥ ਲਾਏ ਨੇ। ਤੇ ਦੂਜੇ ਪਾਸੇ ਪਰਮਿੰਦਰ ਸੁਹਾਣਾ ਕਹਿੰਦੇ ਨੇ ਇਦਾਂ ਦੀ ਗੱਲ ਹੀ ਕੁਝ ਨਹੀਂ ਹੈ। ਕਹਿੰਦੇ ਨੇ ਕਿ ਤੁਸੀਂ ਜਿਹੜਾ ਹੈਗਾ ਸੀਸੀਟੀਵੀ ਫੋਟੋਜ਼ ਨਿਕਲਵਾ ਲਓ, ਕਹਿੰਦੇ ਨੇ ਕਿ ਤੁਸੀਂ ਜਿਹੜਾ ਹੈਗਾ ਬਿੱਲ ਮੈਂ ਸਾਹਮਣੇ ਕੱਢ ਕੇ ਰੱਖਦਾ ਹੈਗਾ, ਉਹਦੇ ਤੇ ਗੱਲ ਕਰੋ।
ਇਹ ਬਿਲਕੁਲ ਗਲਤ ਗੱਲ ਹੈ। ਪਰਮਿੰਦਰ ਸੁਹਾਣਾ ਜੀ ਨੂੰ ਇਹ ਗੱਲਾਂ ਲੁਕਾਉਣ ਦੀ ਲੋੜ ਨਹੀਂ। ਇਹਨਾਂ ਦੀ ਪਾਰਟੀ ਦੇ ਪਹਿਲਾਂ ਵੀ ਲੀਡਰਸ਼ਿਪ ਨੇ, ਕਈ ਬੰਦਿਆਂ ਨੇ, ਇਹਨਾਂ ਨੇ ਓਪਨਲੀ ਕਿਹਾ ਜੇ ਖਾਂਦੇ ਪੀਂਦੇ ਆ ਤੇ ਸਾਨੂੰ ਕੀ ਫਰਕ ਹੈ, ਕਿਸੇ ਦੀ ਨਿੱਜੀ ਜ਼ਿੰਦਗੀ ਹੈ, ਜੋ ਮਰਜ਼ੀ ਖਾਵੇ ਪੀਵੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਦਿੱਕਤ ਨਹੀਂ। ਤੇ ਇਸ ਨੂੰ ਛੁਪਾਉਣ ਦੀ ਕੀ ਲੋੜ ਹੈ? ਉਸ ਦਿਨ ਇਹਨਾਂ ਦੇ ਹਾਲਾਤ ਇਹ ਸੀਗੇ, ਇਹਨਾਂ ਕੋਲੋਂ ਖਲੋਤਾ ਨਹੀਂ ਸੀ ਜਾਂਦਾ, ਪਤਾ ਨਹੀਂ ਕਿਹੜੇ ਨਸ਼ੇ ਦੇ ਵਿੱਚ ਟੱਲੀ ਸੀਗੇ ਤੇ ਕੀ ਕੀ ਬੋਲ ਰਹੇ ਸੀ, ਕੀ ਗੱਲਬਾਤ ਕਰ ਰਹੇ ਸੀਗੇ, ਉਹ ਵੀ ਇਹ ਤੇ ਭੁੱਲ ਗਏ ਹੋਣਗੇ ਹੁਣ। ਇਤਰਾਜ਼ ਤੇ ਇਸ ਗੱਲ ਦਾ ਹੈ ਕਿ ਤੁਸੀਂ ਚੋਰੀ ਫੋਟੋਆਂ ਖਿੱਚ ਕੇ ਪਾਈ ਜਾਂਦੇ ਹੋ, ਤੁਹਾਨੂੰ ਟੈਗ ਕਰੀ ਜਾਂਦੇ ਹੋ, ਗਲਤ ਵੇ ਦੇ ਨਾਲ ਪ੍ਰੈਜ਼ੈਂਟ ਕਰੀ ਜਾਂਦੇ ਹੋ। ਫੋਟੋਆਂ ਖਿੱਚਣੀਆਂ ਵੈਸੇ ਖਿਚਾ ਲਓ ਸਾਡੇ ਨਾਲ।
ਕਿਹਨੇ ਖਿੱਚੀਆਂ ਸੀ ਚੋਰੀ ਫੋਟੋਆਂ?
ਇਹ ਸਾਨੂੰ ਇਹ ਮੈਨੂੰ ਨਹੀਂ ਪਤਾ, ਇਹ ਇਹਨਾਂ ਦੇ ਨਾਲ
ਕਿਉਂਕਿ ਜਿਹੜੀਆਂ ਵਾਇਰਲ ਕੀਤੀਆਂ ਉਹ ਤਾਂ Sarbjit Jhinjer ਹੋਰਾਂ ਨੇ ਕੀਤੀਆਂ।
ਇਹ ਦਸ ਬਾਰਾਂ ਬੰਦੇ ਸੀਗੇ ਇਹ ਲੋਕ, ਉਹਨਾਂ ਚੋਂ ਕਿਸ ਨੇ ਖਿੱਚੀ ਸਾਨੂੰ ਨਹੀਂ ਪਤਾ, ਕਿਉਂਕਿ ਸਾਡੇ ਮਨ 'ਚ ਇਹੋ ਜਿਹੀ ਕੋਈ ਸ਼ੰਕਾ, ਸਾਡੇ ਮਨ 'ਚ ਇਹੋ ਜਿਹੀ ਕੋਈ ਚੋਰੀ ਨਹੀਂ ਸੀ ਹੈਗੀ। ਅਸੀਂ ਤਾਂ ਅਸੀਂ ਤੇ ਓਪਨਲੀ ਬੈਠੇ ਸੀਗੇ। ਇਹ ਤੇ ਇਹਨਾਂ ਦੇ ਮਨਾਂ 'ਚ ਚੋਰੀਆਂ ਤੇ ਇਹਨਾਂ ਦੇ ਮਨਾਂ ਦੇ 'ਚ ਇਹੋ ਜਿਹੇ ਫੁਰਨੇ ਇਹਨਾਂ ਨੂੰ ਸੁੱਝਦੇ ਆ, ਇਹੋ ਜਿਹੀਆਂ ਹਰਕਤਾਂ ਕਰਨ ਦੇ, ਜਿਹੜੀਆਂ ਕਿ ਬੇਹੋਸ਼ੀਆਂ ਬਿਲਕੁਲ ਹੈਗੀਆਂ ਵਾ।
ਤਜਿੰਦਰ ਜੀ, ਤੁਹਾਡਾ ਨਾਮ ਤਾਂ ਅੱਗੇ ਆਏਗਾ ਹੀ, ਕਿਉਂਕਿ ਹਾਲ ਹੀ ਦੇ ਵਿੱਚ ਤੁਸੀਂ ਰਣਜੀਤ ਸਿੰਘ ਗਿੱਲ ਹੋਰਾਂ ਨੂੰ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਲੈ ਕੇ ਆਏ ਹੋ। ਫਿਰ ਜਦੋਂ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਬੈਠਦੇ ਹੋ ਤਾਂ ਇੱਕ ਵੱਖਰਾ ਧੜਾ ਬਣਾ ਕੇ ਬੈਠੇ ਹੋਏ ਨੇ, ਫਿਰ ਨਾਮ ਕਿਉਂ ਨਹੀਂ ਆਏਗਾ ਕਿ Tajinder Singh Sara ਜਿਹੜਾ ਹੈਗਾ ਫੱਟੀ ਪੋਚ ਰਹੇ ਨੇ?
ਇਹ ਗਲਤ ਗੱਲ ਹੈ ਜੀ, ਬਿਲਕੁਲ ਗਲਤ ਗੱਲ ਹੈ। ਇਸ ਤਰ੍ਹਾਂ ਨਹੀਂ ਹੈਗਾ। ਕਿਸੇ ਵੀ ਪੋਲੀਟੀਕਲ ਪਾਰਟੀ ਦੇ ਵਿੱਚ ਕਿਸੇ ਦਾ ਆਉਣਾ ਜਾਣਾ ਇਹ ਲੱਗਿਆ ਰਹਿੰਦਾ। ਕਿਸੇ ਵਿਅਕਤੀ ਨੂੰ ਦੂਜੀ ਪਾਰਟੀ ਦੇ ਕਿਸੇ ਆਮ ਵਿਅਕਤੀ ਨੂੰ ਭਾਜਪਾ ਦੀ ਕਾਰਜਸ਼ੈਲੀ, ਵਰਕਿੰਗ, ਭਾਜਪਾ ਦੀ ਨੀਤੀ, ਪ੍ਰਧਾਨ ਮੰਤਰੀ ਮੋਦੀ ਜੀ ਦੀ ਨੀਤੀਆਂ ਤੋਂ ਜੇ ਪ੍ਰਭਾਵਿਤ ਹੋ ਕੇ ਕੋਈ ਬੰਦਾ ਭਾਜਪਾ ਨੂੰ ਜੁਆਇਨ ਕਰਦਾ ਹੈ ਤੇ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਗੁੰਮਰਾਹ ਕਰਕੇ ਲੈ ਕੇ ਆਏ ਹਾਂ। ਉਹ ਆਪਣੀ ਮਰਜ਼ੀ ਨਾਲ ਆਪ ਆਇਆ, ਉਹਦਾ ਕਨਸਟੀਟਿਊਸ਼ਨਲ ਰਾਈਟ ਹੈ, ਉਹ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਸਮਾਜ ਸੇਵਾ ਦਾ ਕੰਮ ਕਰ ਸਕਦਾ ਹੈ। ਇਸ ਦੇ ਵਿੱਚ ਉਹਨਾਂ ਨੂੰ ਕੀ ਇਤਰਾਜ਼ ਹੈ? ਕੀ ਇਤਰਾਜ਼ ਹੈ ਇਸ ਦੇ ਵਿੱਚ?
ਤਜਿੰਦਰ ਜੀ, ਤੁਸੀਂ ਇੱਕ ਦਬਕਾ ਮਾਰਿਆ ਸਰਬਜੀਤ ਝਿੰਜਰ ਨੂੰ, ਦੂਜਾ ਮਾਰਿਆ ਪਰਮਿੰਦਰ ਸੁਹਾਣਾ ਨੂੰ, ਤੇ ਹੁਣ ਅੱਗੋਂ ਪਰਮਿੰਦਰ ਸੁਹਾਣਾ ਵੀ ਦਬਕਾ ਰਹੇ ਨੇ। ਉਹ ਕਹਿ ਰਹੇ ਨੇ ਕਿ ਜੇ ਤੁਸੀਂ ਇਸ ਤਰੀਕੇ ਦੇ ਨਾਲ ਮੇਰਾ ਜਿਹੜਾ ਕਰੈਕਟਰ ਅਸੈਸੀਨੇਸ਼ਨ ਕਰ ਰਹੇ ਹੋ ਤਾਂ ਤੁਹਾਡੇ ਖਿਲਾਫ ਮਾਨਹਾਨੀ ਦਾ ਜਿਹੜਾ ਹੈਗਾ ਪਰਚਾ ਦਰਜ ਕੀਤਾ ਜਾਏਗਾ। ਤਿਆਰ ਹੋ?
ਜਿਹੜਿਆ ਚੋਰੀ ਫੋਟੋਆਂ ਖਿੱਚ ਕੇ ਇਹਨਾਂ ਨੇ ਮੇਰਾ ਕਰੈਕਟਰ ਅਸਾਸੀਨੇਸ਼ਨ ਕੀਤਾ, ਉਸ ਦਾ ਜ਼ਿੰਮੇਵਾਰ ਕੌਣ ਹੈ ਪਹਿਲਾਂ, ਇਹ ਹੈ ਕਿ ਮੈਂ ਆ? ਇਹ ਵੀ ਤਿਆਰ ਰਹਿਣ।
ਤੁਹਾਡੇ ਵੱਲੋਂ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ, ਜੇ ਕਿਸੇ ਤਰੀਕੇ ਦੀ ਇਸ ਤਰੀਕੇ ਨਾਲ ਇਹ ਕਰਨਾ ਚਾਹੁੰਦੇ ਆ ਤਾਂ ਠੀਕ ਹੈ, ਫਿਰ ਇਹ ਵੀ ਜਵਾਬ ਦੇਣ ਇਸ ਗੱਲ ਦਾ, ਕਾਨੂੰਨੀ ਕਾਰਵਾਈ ਦਾ। ਕਿਹਨੇ ਸ਼ੁਰੂਆਤ ਕੀਤੀ ਹੈ? ਅਸੀਂ ਤਾਂ ਨਹੀਂ ਕੀਤੀ, ਸ਼ੁਰੂਆਤ ਇਹਨਾਂ ਨੇ ਕੀਤੀ ਹੈ। ਤੇ ਸਾਡਾ ਜਿਹੜਾ ਇਹਨਾਂ ਨੇ ਕਰੈਕਟਰ ਅਸਾਸੀਨੇਸ਼ਨ ਕੀਤਾ ਹੈ, ਉਸ ਦਾ ਕੌਣ ਜਵਾਬਦੇਹ ਹੈ? ਅਸੀਂ ਤਾਂ ਸੱਚ ਬੋਲਿਆ, ਅਸੀਂ ਤਾਂ ਕੁਝ ਵੀ ਗਲਤ ਨਹੀਂ ਬੋਲਿਆ, ਅਸੀਂ ਕੁਝ ਵੀ ਨਹੀਂ ਛੁਪਾਇਆ। ਇਹ ਛੁਪਾਉਂਦੇ ਫਿਰਦੇ ਕਈ ਚੀਜ਼ਾਂ ਆਪਦੀਆਂ। ਠੀਕ ਹੈ, ਪਾਰਟੀ ਕਰ ਰਹੇ ਸੀ ਆਪਦੀ, ਕਰੋ ਆਪਦੇ, ਤੁਸੀਂ ਮੈਚ ਇੰਜੋਏ ਕਰ ਰਹੇ ਸੀ, ਇੰਡੀਆ ਪਾਕਿਸਤਾਨ ਦਾ ਮੈਚ ਚੱਲ ਰਿਹਾ ਸੀ, ਤੁਸੀਂ ਇੰਜੋਏ ਕਰ ਰਹੇ ਸੀ, ਬੈਠੇ ਉੱਥੇ ਸਾਰੇ ਜਾਣੇ, ਕਰੋ, ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ।
Tajinder Singh Sara ਦੇ ਉੱਤੇ ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਕਿ ਉਹਨਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਮਿਲ ਕੇ, ਚਰਨਜੀਤ ਬਰਾੜ ਹੋਰਾਂ ਦੇ ਨਾਲ ਮਿਲ ਕੇ ਪੰਥਕ ਭਗੌੜੇ ਇੱਕ ਜਿਹੜਾ ਹੈਗਾ ਪੇਜ ਵੀ ਜਿਹੜਾ ਬਣਾ ਦਿੱਤਾ ਗਿਆ ਤਾਂ ਕਿ ਜਿਹੜਾ ਹੈਗਾ ਬੁਰੀ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਬਦਨਾਮ ਕੀਤਾ ਜਾ ਸਕੇ।
ਇਹ ਬਿਲਕੁਲ ਗਲਤ ਗੱਲ ਹੈ ਜੀ, ਮੈਨੂੰ ਅੱਜ ਤੱਕ ਨਹੀਂ ਪਤਾ ਕਿਹੜਾ ਪੰਥਕ ਭਗੌੜੇ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਨਹੀਂ ਦੇਖਿਆ ਅੱਜ ਤੱਕ, ਇਹ ਪੇਜ ਹੀ ਨਹੀਂ ਦੇਖਿਆ। ਮੈਂ ਇਸ ਤਰੀਕੇ ਦੀ ਰਾਜਨੀਤੀ ਨਾ ਕਰਦਾ ਹਾਂ, ਨਾ ਮੈਂ ਉਹਨੂੰ ਸੁਣਦਾ ਹਾਂ ਤੇ ਨਾ ਮੈਂ ਉਹਦੇ 'ਚ ਇੰਟਰਸਟ ਰੱਖਦਾ। ਸਾਡੀ ਪਾਰਟੀ ਦੀਆਂ ਗਾਈਡਲਾਈਨਸ ਬੜੀਆਂ ਕਲੀਅਰ ਹੈ। ਅਸੀਂ ਆਪਣਾ ਇੱਕ ਸਮਾਜਿਕ ਤੌਰ ਦੇ ਉੱਤੇ ਜਿਹੜਾ ਕੰਮ ਕਰਦੇ ਹਾਂ, ਕੋਈ ਅਸੀਂ ਇਹੋ ਜਿਹੀ ਗਲਤ ਰਾਜਨੀਤੀ ਜਾਂ ਗਲਤ ਇਹੋ ਜਿਹੀ ਟੀਕਾ ਟਿੱਪਣੀ ਕਿਸੇ ਤੇ ਨਹੀਂ ਕਰਦੇ।
ਜਿਸ ਤਰੀਕੇ ਤੁਸੀਂ ਵਾਰ-ਵਾਰ ਗੱਲ ਕਰਦੇ ਹੋ ਕਿ ਜਿਹੜੇ ਸਮਾਜਿਕ ਸਰੋਕਾਰ ਹੁੰਦੇ ਨੇ, ਇੱਕ ਦੂਜੇ ਨਾਲ ਬੈਠਣਾ ਵੀ ਹੁੰਦਾ, ਦੂਸਰੀਆਂ ਪਾਰਟੀਆਂ ਦੇ ਲੋਕਾਂ ਦੇ ਨਾਲ ਵੀ ਸੰਬੰਧ ਹੁੰਦੇ ਨੇ, ਇਸੇ ਤਰੀਕੇ ਤੁਹਾਡੀਆਂ ਬਹੁਤ ਸਮਾਂ ਪਹਿਲਾਂ ਜਿਹੜੀਆਂ ਹੋਰ ਫੋਟੋਗ੍ਰਾਫਸ ਵੀ ਐਸੀਆਂ ਸਾਹਮਣੇ ਆਈਆਂ ਜਿਨ੍ਹਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨਾਲ, ਬੀਬਾ ਹਰਸਿਮਰਤ ਕੌਰ ਬਾਦਲ ਹੋਰਾਂ ਦੇ ਨਾਲ ਵੀ ਤੁਸੀਂ ਬੈਠੇ ਹੋਏ ਦਿਖਾਈ ਦਿੱਤੇ। ਨੌ ਮਾਸ ਦਾ ਰਿਸ਼ਤਾ ਸੀਗਾ, ਉਹ ਸਾਰੇ ਜਿਹੜੀਆਂ ਚੀਜ਼ਾਂ ਟੁੱਟੀਆਂ ਨੇ। ਹੁਣ ਕਦੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਗੱਲ ਨਹੀਂ ਹੋਈ ਕਿ ਜਰਾ ਰੋਕੋ ਸਰਬਜੀਤ ਝਿੰਜਰ ਨੂੰ, ਕੀ ਕਰ ਰਹੇ ਨੇ? ਕਦੇ ਗੱਲ ਨਹੀਂ ਕੀਤੀ, ਕਿਹਾ ਨਹੀਂਗਾ? ਭਾਈ ਬੰਦੇ ਦੇ ਤੌਰ ਤੇ ਕਿਹਾ ਜਾ ਸਕਦਾ ਹੈਗਾ, ਕੋਈ ਸ਼ਿਕਾਇਤ ਕੀਤੀ ਜਾ ਸਕਦੀ ਹੈ।
ਦੇਖੋ ਇਸ ਤਰ੍ਹਾਂ ਜੀ, ਉਹ ਵੱਡੇ ਲੀਡਰ ਹੈਗੇ, ਵੱਡੇ ਨੇਤਾ, ਇੱਕ ਪਾਰਟੀ ਦੇ ਪ੍ਰਧਾਨ ਹੈਗੇ।
ਜਦੋਂ ਅਲਾਇੰਸ ਦੇ ਵਿੱਚ ਸੀਗੇ, ਸਾਡਾ ਆਉਣਾ ਜਾਣਾ ਸੀ, ਉਹਨਾਂ ਦੇ ਨਾਲ ਉੱਠਣਾ ਬੈਠਣਾ ਸੀਗਾ, ਪੋਲੀਟੀਕਲੀ ਵੀ, ਨਾਨ ਪੋਲੀਟੀਕਲੀ ਵੀ। ਕਈ ਸਮਾਜਿਕ ਫੰਕਸ਼ਨਾਂ ਦੇ ਉੱਤੇ ਇਕੱਠੇ ਹੋਣਾ ਇੱਕ ਆਮ ਗੱਲ ਹੈ, ਸੁਭਾਵਿਕ ਗੱਲ ਹੈ। ਹੁਣ ਵੀ ਅਸੀਂ ਪਿੱਛੇ ਜੇ ਵੀ ਫੰਕਸ਼ਨਾਂ ਦੇ ਉੱਤੇ, ਸਮਾਜਿਕ ਫੰਕਸ਼ਨਾਂ ਤੇ ਇਕੱਠੇ ਹੋਏ ਹਾਂ, ਹੁੰਦੇ ਰਹੀਦਾ। ਬਾਕੀ ਰਹੀ ਗੱਲ ਵੀ ਆਲਰੇਡੀ ਮੈਂ ਉਹਨਾਂ ਨੂੰ ਪਹਿਲਾਂ ਵੀ ਇਹ ਰਿਕੁਐਸਟ ਜਿਹੜੀ ਆ ਮੀਡੀਆ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਕਹਿ ਰਿਹਾ ਕਿ ਉਹਨਾਂ ਨੂੰ ਚਾਹੀਦਾ ਵਾ ਕਿ ਆਪਣੇ ਇਸ ਜਿਹੜੀ ਇਹ ਉਹਨਾਂ ਦੀ ਟਰੋਲ ਬ੍ਰਿਗੇਡ ਹੈ, ਜਿਹੜੀ ਉਹਨਾਂ ਦੇ ਅਹੁਦੇਦਾਰ ਟਰੋਲ ਬ੍ਰਿਗੇਡ ਬਣੀ ਹੋਈ ਆ, ਇਹਨਾਂ ਨੂੰ ਸਮਝਾਉਣ ਵੀ ਇਸ ਤਰੀਕੇ ਦੀ ਰਾਜਨੀਤੀ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਇਹਦੇ 'ਚ ਸਗੋਂ ਤੁਹਾਡਾ ਘਟਾਅ ਹੀ ਆ, ਇਹ 'ਚ ਕੋਈ ਵਾਧਾ ਨਹੀਂ ਹੈਗਾ। ਸਾਰੀਆਂ ਸਿਆਸੀ ਪਾਰਟੀਆਂ ਨੂੰ ਆਪਣਾ ਆਪਣਾ ਰਾਜਨੀਤੀ ਕਰਨ ਦਾ ਪੂਰਾ ਹੱਕ ਆ, ਪਰ ਇਸ ਤਰੀਕੇ ਦੀ ਘਟੀਆ ਰਾਜਨੀਤੀ ਕਰਨ ਦੇ ਵਿੱਚ ਪਬਲਿਕ ਜਿਹੜੀ ਆ ਉਹ ਸਮਝਦੀ ਆ ਕਿ ਇਹ ਟਰੋਲਿੰਗ ਕੌਣ ਕਰ ਰਿਹਾ ਹੈ, ਕਿਉਂ ਕਰ ਰਿਹਾ ਹੈ। ਇਸ ਤਰ੍ਹਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਇਹਨਾਂ ਲੋਕਾਂ ਨੂੰ। ਇੱਕ ਅਹੁਦੇਦਾਰ ਆ, ਇੱਕ ਇਹ ਰਿਸਪੌਂਸੀਬਲ ਲੋਕ ਹੈਗੇ ਆ, ਇਸ ਤਰ੍ਹਾਂ ਦੀਆਂ ਇਹਨਾਂ ਨੂੰ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ।
ਤਜਿੰਦਰ ਜੀ, ਮੋਹਾਲੀ ਤੋਂ ਬਾਹਰ ਆ ਕੇ ਆਪਾਂ ਪੰਜਾਬ ਦੀ ਗੱਲ ਕਰੀਏ, ਹਾਲ ਹੀ ਦੇ ਵਿੱਚ ਅਸੀਂ ਸਾਰਿਆਂ ਨੇ ਬੜਾ ਜਿਹੜਾ ਹੈਗਾ ਉਹ ਸੰਤਾਪ ਨੂੰ ਜਿਹੜਾ ਹੈਗਾ ਹੰਢਾਇਆ, ਜਿਹੜਾ ਹੜ੍ਹਾਂ ਦੀ ਮਾਰ ਹੇਠ ਸਾਡਾ ਪੰਜਾਬ ਆ ਗਿਆ। ਤੇ ਅਜਿਹੇ ਚੱਲਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਂਦੇ ਨੇ, ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਜਿਹੜਾ ਹੈਗਾ ਪੈਕੇਜ ਦਿੱਤਾ ਜਾਂਦਾ ਹੈਗਾ, ਉਧਰੋਂ ਹਿਮਾਚਲ ਨੂੰ ਵੀ ਦਿੱਤਾ ਜਾਂਦਾ ਹੈ, Himachal say thanks, thank you prime minister. ਲੇਕਿਨ ਇਧਰੋਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਪਾਰਟੀਆਂ ਦੇ ਵੱਲੋਂ ਵੀ ਤੇ ਕੁਝ ਇੱਕ ਜਥੇਬੰਦੀਆਂ ਵੱਲੋਂ ਵੀ ਇਹ ਆਵਾਜ਼ ਆਉਂਦੀ ਆ ਕਿ ਦਿੱਤਾ ਹੀ ਕੁਝ ਨਹੀਂ, ਤੁਸੀਂ ਜੀ ਜਿਹੜੀ ਜਿਹੜੀ ਭੇਟਾ ਦੇ ਕੇ ਗਏ ਨੇ ਕੁਝ ਨਹੀਂ ਕੀਤਾ ਪੰਜਾਬ ਦੇ ਲਈ, ਤੁਸੀਂ ਕੀ ਕਹਿੰਦੇ ਹੋ?
ਇਹ ਬਿਲਕੁਲ ਕੁਝ ਲੋਕਾਂ ਦਾ ਆਪਣੇ ਸਵਾਰਥ ਦੇ ਕਾਰਨ ਇਹ ਗੱਲਾਂ ਕਹੀਆਂ ਗਈਆਂ। ਸਾਰੇ ਪੰਜਾਬ ਨੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦਾ ਧੰਨਵਾਦ ਕੀਤਾ ਹੈ ਕਿ ਉਹ ਆਏ, ਉਹਨਾਂ ਨੇ ਹੜ੍ਹ ਪੀੜਤਾਂ ਦੀ ਉਹਨਾਂ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਦੇ ਵਿਚਾਰ ਸੁਣੇ, ਉਹਨਾਂ ਦੀ ਗੱਲ ਸੁਣੀ, ਨੇੜਿਓਂ ਹੋ ਕੇ ਗੱਲ ਸੁਣੀ। ਦੂਰ ਬੈਠੇ ਸੀ ਉਹਨਾਂ ਨੂੰ ਕੋਲੇ ਆਪਣੇ ਬੁਲਾ ਕੇ, ਕੋਲੇ ਬਿਠਾ ਕੇ ਉਹਨਾਂ ਦੀ ਗੱਲ ਸੁਣੀ ਕਿਸਾਨਾਂ ਦੀ, ਉਸ ਏਰੀਏ 'ਚ ਜਿਹੜੇ ਲੋਕ ਪੀੜਤ ਸੀਗੇ ਉਹਨਾਂ ਲੋਕਾਂ ਦੀ ਆਵਾਜ਼ ਸੁਣੀ। ਉਸ ਆਵਾਜ਼ ਸੁਣਦੇ ਹੋਏ ਤੁਰੰਤ ਇਹ ਫੈਸਲਾ ਉਹਨਾਂ ਨੇ ਲਿਆ ਤੇ ਉਹਨਾਂ ਨੇ ਤੁਰੰਤ ਸੋਲਾਂ ਸੌ ਕਰੋੜ ਰੁਪਈਆ ਰਾਸ਼ੀ ਜਿਹੜੀ ਸੀ ਤੁਰੰਤ ਉਹਨਾਂ ਨੇ ਇਸ਼ੂ ਕੀਤੀ ਪੰਜਾਬ ਦੇ ਲਈ। ਤੇ ਇਸ ਤੋਂ ਪਹਿਲਾਂ ਡਿਜ਼ਾਸਟਰ ਮੈਨੇਜਮੈਂਟ ਦਾ ਜਿਹੜਾ ਫੰਡ ਹੈ ਉਹ ਆਲਰੇਡੀ ਬਾਰਾਂ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਤੇ ਸਰਕਾਰ ਕੋਲੇ, ਸਟੇਟ ਗਵਰਨਮੈਂਟ ਕੋਲੇ ਪਿਆ ਸੀ, ਜਿਹੜਾ ਚੀਫ ਸੈਕਟਰੀ ਸਾਹਿਬ ਨੇ ਦੱਸਿਆ। ਤੇ ਇਹ ਵੀ ਗੱਲ ਜਿਹੜੀ ਉਹਨਾਂ ਨੇ ਕਹੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਅਸੈਸ ਕਰਕੇ ਦੱਸੇ ਉਹਨੂੰ, ਸਟੇਟ ਗਵਰਨਮੈਂਟ ਅਸੈਸ ਕਰਕੇ ਦੱਸੇ ਕਿ ਕਿੰਨਾ ਨੁਕਸਾਨ ਹੈ ਤੇ ਹਰ ਬਣਦਾ ਮੁਆਵਜ਼ਾ ਹੜ੍ਹ ਪੀੜਤਾਂ ਨੂੰ ਦਿੱਤਾ ਜਾਊਗਾ ਤੇ ਹੜ੍ਹ ਪੀੜਤਾਂ ਦੇ ਨਾਲ ਕੇਂਦਰ ਸਰਕਾਰ ਬਿਲਕੁਲ ਨਾਲ ਖਲੋਤੀ ਹੈ, ਉਹਨਾਂ ਦੇ ਨਾਲ ਪਰਿਵਾਰਕ ਵਾਂਗ।
ਇਹ ਗੱਲ ਕਹਿਣੀ ਕਿ ਦਿੱਤਾ ਹੀ ਕੁਛ ਨਹੀਂ, ਆਹ ਨਹੀਂ ਕੁਛ ਕੀਤਾ, ਇਹ ਸਿਆਸੀ ਲੋਕਲ ਸਿਆਸੀ ਪਾਰਟੀਆਂ ਦੇ, ਰੀਜਨਲ ਪੋਲੀਟੀਕਲ ਪਾਰਟੀਆਂ ਦੇ ਜਾਂ ਕੁਛ ਐਸੇ ਲੋਕਾਂ ਦੇ ਨਿੱਜੀ ਮੁਫਾਦ ਆ ਜਿਨ੍ਹਾਂ ਦੀ ਰਾਜਨੀਤੀ ਹੀ, ਉਹਨਾਂ ਦੀ ਰਾਜਨੀਤੀ ਨਾਲ ਰਾਜਨੀਤਿਕ ਰੋਟੀਆਂ ਹੀ ਇਸ ਗੱਲ ਤੇ ਪੱਕਦੀਆਂ ਵਾ ਕਿ ਦੂਜੇ ਨੂੰ ਭੰਡੀ ਜਾਓ।
ਇਹਦੇ ਨਾਲ ਹੀ ਤਜਿੰਦਰ ਜੀ, ਤੁਸੀਂ ਕਹਿੰਦੇ ਹੋ ਕਿ ਪੀਐਮ ਸਾਹਿਬ ਕਿਸਾਨਾਂ ਨੂੰ ਕੋਲ ਬਿਠਾਇਆ। ਅਸੀਂ ਗੱਲ ਕਰੀਏ ਪੰਜਾਬ ਸਰਕਾਰ ਦੇ ਅਧਿਕਾਰੀ, ਉਹ ਵੀ ਉੱਥੇ ਮੌਜੂਦ ਸੀ, ਮੀਟਿੰਗ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਹੋਈ ਹੈਗੀ, ਲੇਕਿਨ ਉਸ ਦੇ ਬਾਵਜੂਦ ਹਰਦੀਪ ਮੁੰਡੀਆਂ ਕਹਿੰਦੇ ਨੇ ਕਿ ਸਾਡਾ ਮਜ਼ਾਕ ਉਡਾ ਕੇ ਚਲੇ ਗਏ। ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੋਲੋਂ ਉਹ ਮੰਗ ਕਰਦੇ ਨੇ ਕਿ ਸਾਨੂੰ ਜਿਹੜਾ ਹੈਗਾ ਵੱਧ ਪੈਸਾ ਚਾਹੀਦਾ ਹੈ, ਤੁਸੀਂ ਸੋਲਾਂ ਸੌ ਕਰੋੜ ਦੇ ਕੇ ਜਾ ਰਹੇ ਹੋ, ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਨੇ ਕਿ ਆਪਕੋ ਹਿੰਦੀ ਨਹੀਂ ਆਤੀ ਕਿਆ? ਤੇ ਉਸ ਤੋਂ ਬਾਅਦ ਹਰਪਾਲ ਚੀਮਾ, ਨਾਲ ਦੀ ਨਾਲ ਅਮਨ ਅਰੋੜਾ ਤੇ ਪੰਜਾਬ ਸਰਕਾਰ ਦੇ ਕੁਝ ਇੱਕ ਹੋਰ ਮੰਤਰੀ ਵੀ ਪ੍ਰੈਸ ਕਾਨਫਰੰਸ ਕਰਦੇ ਨੇ, ਬਕਾਇਦਾ ਕਹਿੰਦੇ ਨੇ ਕਿ ਪੰਜਾਬ ਦਾ ਆ ਕੇ ਮਜ਼ਾਕ ਉਡਾ ਕੇ ਗਏ ਨੇ। ਚਾਹੀਦਾ ਤਾਂ ਇਹ ਸੀ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਦੇ ਅੱਲੇ ਜ਼ਖਮਾਂ ਦੇ ਉੱਤੇ ਮਲਮ ਲਗਾਉਂਦੇ। ਲਗਾਤਾਰ ਤਿੰਨ ਤਿੰਨ ਚਾਰ ਚਾਰ ਪ੍ਰੈਸ ਕਾਨਫਰੰਸ ਬੀਜੇਪੀ ਦੇ ਬਾਰੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਹੈ।
ਇਹ ਜੀ ਇਹਨਾਂ ਦੀ ਇੱਕ ਨਿੱਜੀ, ਇਹਨਾਂ ਦੇ ਆਪ ਦੇ ਸਵਾਰਥਾਂ ਨੂੰ ਪੂਰਤੀ ਕਰਨ ਦੇ ਲਈ ਇਹਨਾਂ ਨੇ ਇਹ ਕੰਮ ਕੀਤਾ ਹੈ, ਬਿਲਕੁਲ ਗਲਤ ਹੈ। ਮੁੰਡੀਆਂ ਸਾਹਿਬ ਨੂੰ ਸੱਚ ਜਾਣੋ ਨਾ, ਪੰਜਾਬ ਦੇ ਵਿੱਚ ਮੈਨੂੰ ਲੱਗਦਾ ਪਚਾਨਵੇਂ ਪਰਸੈਂਟ ਪੰਜਾਬ ਦੇ ਲੋਕ ਮੁੰਡੀਆਂ ਸਾਹਿਬ ਨੂੰ ਇਸ ਤੋਂ ਪਹਿਲਾਂ ਨਹੀਂ ਸੀ ਜਾਣਦੇ ਕਿ ਉਹ ਕੈਬਨਿਟ ਮਿਨਿਸਟਰ ਵੀ ਹੈਗੇ ਆ। ਮੈਨੂੰ ਆਪ ਨਹੀਂ ਸੀ ਪਤਾ ਕਿ ਕੈਬਨਿਟ ਮਿਨਿਸਟਰ ਹੈਗੇ ਕੋਈ ਮੁੰਡੀਆਂ ਨਾਂ ਦੇ ਕੋਈ ਕੈਬਨਿਟ ਮਿਨਿਸਟਰ, ਮੈਨੂੰ ਵੀ ਨਹੀਂ ਸੀ ਪਤਾ, ਕਿਉਂਕਿ ਕਦੀ ਇਹਨਾਂ ਨੇ ਕੋਈ ਇਹੋ ਜਿਹਾ ਕਾਰਜ ਹੀ ਨਹੀਂ ਕੀਤਾ ਜਿਹਦੇ ਕਰਕੇ ਪੰਜਾਬ ਇਹਨਾਂ ਦੀ ਸ਼ਲਾਘਾ ਕਰੇ। ਕੋਈ ਕੰਮ ਹੀ ਨਹੀਂ ਐਸਾ ਕੀਤਾ ਇਹਨਾਂ ਨੇ, ਕਦੀ ਸਾਹਮਣੇ ਹੀ ਨਹੀਂ ਆਏ, ਕਦੀ ਇਹਨਾਂ ਨੇ ਲੋਕਾਂ ਦਾ ਦੁੱਖ ਨਹੀਂ ਵੰਡਾਇਆ। ਜਦੋਂ ਮੈਨੂੰ ਵੀ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਕੋਈ ਮੁੰਡੀਆਂ ਨਾਂ ਦੇ ਮਿਨਿਸਟਰ ਆ ਤੇ ਉਹ ਕਹਿੰਦੇ ਸਾਡਾ ਮਜ਼ਾਕ ਬਣਾਇਆ, ਮਜ਼ਾਕ ਇਹਨਾਂ ਨੇ ਆਪਣਾ ਆਪ ਬਣਾਇਆ ਹੈ। ਪ੍ਰਾਈਮ ਮਿਨਿਸਟਰ ਸਰ ਦੀ ਮੀਟਿੰਗ ਹੋਵੇ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਮੀਟਿੰਗ ਹੋਵੇ, ਇਹਨਾਂ ਦੀ ਸਰਕਾਰ ਦੇ ਚੀਫ ਸੈਕਟਰੀ ਉੱਥੇ ਬੈਠੇ ਹੋਣ, ਸਾਰੀ ਗੱਲਬਾਤ ਹੋਈ ਹੋਵੇ, ਇਹ ਕਹਿਣ ਕਿ ਜੀ ਮੈਨੂੰ ਸਮਝ ਨਹੀਂ ਆਈ, ਇਹਦਾ ਮਤਲਬ ਹੈ ਇਹਨਾਂ ਨੂੰ ਹਿੰਦੀ ਨਹੀਂ ਸਮਝ ਆਈ। ਇਹਦੇ ਪਿੱਛੇ ਕੀ ਕਾਰਨ ਹੈ ਤੇ ਹੁਣ ਮੁੰਡੀਆਂ ਸਾਹਿਬ ਹੀ ਦੱਸ ਸਕਦੇ ਆ। ਤੇ ਮਜ਼ਾਕ ਤੇ ਇਹਨਾਂ ਨੇ ਆਪ ਦਾ ਆਪ ਬਣਾਇਆ ਹੈ। ਤੇ ਇਹਨਾਂ ਨੂੰ ਉੱਥੇ ਨਜ਼ਰ ਨਹੀਂ ਆਇਆ ਵੀ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਈਆ ਤਾਂ ਤੁਹਾਡਾ ਚੀਫ ਸੈਕਟਰੀ ਦੱਸ ਰਿਹਾ ਕਿ ਸਾਡੇ ਕੋਲੇ ਸਰਕਾਰੀ ਪਹਿਲਾਂ ਹੀ ਕੇਂਦਰ ਦਾ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਉਹ ਪਿਆ ਹੋਇਆ ਹੈ, ਸੋਲਾਂ ਸੌ ਕਰੋੜ ਰੁਪਈਆ ਇਮੀਡੀਏਟ ਉਹਨਾਂ ਨੇ ਰਿਲੀਫ ਹੋਰ ਦਿੱਤੀ। ਇਹਨਾਂ ਨੂੰ ਤਾਂ ਸਗੋਂ ਧੰਨਵਾਦ ਕਰਨਾ ਚਾਹੀਦਾ ਸੀਗਾ ਪੰਜਾਬ ਸਰਕਾਰ ਵੱਲੋਂ ਕਿ ਪ੍ਰਧਾਨ ਮੰਤਰੀ ਜੀ ਤੁਸੀਂ ਆਏ, ਤੁਹਾਡਾ ਬਹੁਤ ਧੰਨਵਾਦ ਤੁਹਾਡਾ। ਇਹ ਉਹਨਾਂ ਦਾ ਧੰਨਵਾਦ ਕਰਨ ਦੀ ਬਜਾਏ ਆਪਦੀਆਂ ਸਿਆਸੀ ਰੋਟੀਆਂ ਸੇਕਣ ਦੇ ਲਈ ਜਾਂ ਸੌੜੀ ਰਾਜਨੀਤੀ ਤੇ ਉਤਰ ਆਏ। ਬਾਕੀ ਵੈਸੇ ਵੀ ਪੰਜਾਬ ਦੇ ਵਿੱਚ ਜਿਵੇਂ ਹੜ੍ਹ ਆਏ ਆ ਨਾ, ਉਹਨਾਂ ਹੜ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਵੀ ਹੜ੍ਹਾਂ 'ਚ ਹੀ ਵਹਿ ਗਈ ਹੈ। ਜਾ ਕੇ ਪਤਾ ਕਰ ਲਓ ਪੰਜਾਬ ਦੇ ਪਿੰਡਾਂ ਦੇ ਵਿੱਚ ਕੀ ਇਹਨਾਂ ਦੇ ਪ੍ਰਤੀ ਲੋਕਾਂ ਦੀ ਸੋਚ ਹੈ। ਪੰਜਾਬ ਦੇ ਲੋਕ ਤੇ ਅੱਜ ਇਹ ਗੱਲ ਕਹਿ ਰਹੇ ਆ, ਕਹਿੰਦੇ ਜੇ ਭਾਜਪਾ ਹੁੰਦੀ ਤੇ ਅੱਜ ਅਸੀਂ ਸ਼ਾਇਦ ਬਚ ਜਾਂਦੇ।
ਨਾਲੇ ਹੜ੍ਹ ਜਿਹੜੇ ਆਉਣੇ ਆ, ਇਹ ਕੁਦਰਤੀ ਆਪਦਾ ਹੈ, ਇਹ ਕਿਸੇ ਨੇ ਲਿਆਂਦੇ ਨਹੀਂ ਗੇ। ਤੇ ਇਹਨਾਂ ਇਹਨੂੰ ਮੈਨੇਜ ਕਰਨਾ ਇਹ ਤੇ ਸਟੇਟ ਗਵਰਨਮੈਂਟ ਦਾ ਕੰਮ ਸੀਗਾ ਨਾ। ਰਿਸੋਰਸਸ ਲੋਕਲ ਤੇ ਇਹਨਾਂ ਦੇ ਸਟੇਟ ਸਬਜੈਕਟ ਹੈ ਨਾ, ਇਹਨਾਂ ਨੇ ਕਰਨੇ ਸੀਗੇ। ਪੰਜਾਬ ਦੇ ਵਿੱਚ ਤੇ ਪਹਿਲਾਂ ਹੀ ਇੰਨੇ ਇਸ਼ੂ, ਇੰਨੀਆਂ ਆਪਦਾਵਾਂ ਚੱਲੀ ਜਾਂਦੀਆਂ ਵਾ, ਡਰੱਗ ਦੀ ਆਪਦਾ ਇੱਥੇ ਚੱਲੀ ਜਾਂਦੀ ਆ, ਗੈਂਗਸਟਰਿਜ਼ਮ ਦੀ ਆਪਦਾ ਇੱਥੇ ਚੱਲੀ ਜਾਂਦੀ ਆ, ਅਨਇੰਪਲੋਇਮੈਂਟ ਦਾ ਇੱਥੇ ਚੱਲੀ ਜਾਂਦਾ ਰੌਲਾ, ਮਾਈਗ੍ਰੇਸ਼ਨ ਦਾ ਰੌਲਾ ਇੱਥੇ ਚੱਲੀ ਜਾਂਦਾ ਹੈ। ਉਹਦੇ ਉੱਤੇ ਤੇ ਕੋਈ ਗੱਲ ਨਹੀਂ ਕਰਦੇ, ਉਹਦੇ ਉੱਤੇ ਤੇ ਕੋਈ ਵਿਜ਼ਨ ਨਹੀਂ ਹੈਗਾ। ਆ ਦੂਜੇ ਪਾਸੇ ਲੱਗੇ ਹੋਏ ਆ ਜੀ, ਹਾਏ ਕੇਂਦਰ ਨੇ ਇਹ ਕਰਤਾ, ਹਾਏ ਕੇਂਦਰ ਨੇ ਉਹ ਕਰਤਾ, ਜਦ ਕਿ ਇਸ ਤਰ੍ਹਾਂ ਦਾ ਹੁੰਦਾ ਹੀ ਕੁਛ ਨਹੀਂ। ਪਤਾ ਨਹੀਂ ਕਿਹੜਾ ਡਰ ਸਤਾਉਂਦਾ ਰਹਿੰਦਾ ਇਹਨਾਂ ਨੂੰ ਕਿ ਚੌਵੀ ਘੰਟੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕ੍ਰਿਟੀਸਾਈਜ਼ ਕਰਦੇ ਰਹਿੰਦੇ। ਉਹ ਮਜ਼ਾਕ ਇਹਨਾਂ ਨੇ ਆਪਣਾ ਆਪ ਬਣਾ ਰੱਖਿਆ। ਵੈਸੇ ਵੀ ਇਹ ਕਾਮੇਡੀ ਗਵਰਨਮੈਂਟ ਹੈ, ਸਭ ਨੂੰ ਪਤਾ ਦੇਸ਼ ਭਰ ਦੇ ਵਿੱਚ ਕਿ ਪੰਜਾਬ ਦੇ ਵਿੱਚ ਸਰਕਾਰ ਨਹੀਂ ਚੱਲ ਰਹੀ, ਸਰਕਸ ਚੱਲ ਰਹੀ ਹੈ।
ਨਾਲ ਦੀ ਨਾਲ ਤਜਿੰਦਰ ਜੀ, ਇੱਕ ਜ਼ਰੂਰੀ ਜਿਹੜਾ ਹੋਰ ਸਵਾਲ ਲੈਣਾ ਬਣਦਾ ਹੈਗਾ, ਜਿਹਦੇ ਵਿੱਚ ਅਸੀਂ ਗੱਲ ਕਰੀਏ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਚੜ੍ਹਦੀ ਕਲਾ ਮਿਸ਼ਨ ਦੀ ਜਿਹੜੀ ਹੈਗੀ ਗੱਲ ਕਰ ਰਹੇ ਨੇ। ਤੁਹਾਨੂੰ ਯਾਦ ਹੋਵੇਗਾ ਕਿ ਕੱਲ ਉਹਨਾਂ ਨੇ ਛੇ ਮਿੰਟ ਦੀ ਇੱਕ ਵੀਡੀਓ ਜਿਹੜੀ ਹੈਗੀ ਜਾਰੀ ਕੀਤੀ ਹੈ ਤੇ ਉਹ ਕਹਿੰਦੇ ਨੇ ਅਸੀਂ ਕੱਲੇ ਕੱਲੇ ਪੰਜਾਬ ਦੇ ਬੰਦੇ ਦੀ ਮਿਹਨਤ ਕਰਕੇ ਵੀ ਜਿਹੜਾ ਹੈਗਾ ਪੈਸਾ ਲਵਾਂਗੇ ਤੇ ਚੜ੍ਹਦੀ ਕਲਾ ਮਿਸ਼ਨ ਨੂੰ ਕਾਮਯਾਬ ਕਰਾਂਗੇ। ਉਸ ਦੇ ਨਾਲ ਹੀ ਬੀਜੇਪੀ ਦੇ ਉੱਤੇ ਜਿਹੜੇ ਦੋਸ਼ ਲੱਗ ਰਹੇ ਨੇ ਉਹ ਇਹ ਲੱਗ ਰਹੇ ਨੇ ਕਿ ਰਾਸ਼ਟਰੀ ਆਫਤ ਦਾ ਐਲਾਨ ਨਹੀਂ ਦਿੱਤਾ ਗਿਆ ਪੰਜਾਬ ਨੂੰ, ਲੇਕਿਨ ਪੰਜਾਬ ਦੇ ਨਾਮ ਤੇ ਫੰਡ ਜ਼ਰੂਰ ਇਕੱਠਾ ਕੀਤਾ ਜਾ ਰਿਹਾ।
ਬਿਲਕੁਲ ਗਲਤ ਗੱਲ ਹੈ ਜੀ। ਮੈਨੂੰ ਇੱਕ ਗੱਲ ਦੱਸੋ, ਆਫਟਰ ਇੰਡੀਪੈਂਡੈਂਸ ਦੇਸ਼ ਦੇ ਇਤਿਹਾਸ ਦੇ ਵਿੱਚ ਮੈਨੂੰ ਇੰਜ ਲੱਗਦਾ ਹੈ ਪਹਿਲੀ ਸਰਕਾਰ ਹੈ ਜਿੰਨੇ ਲੋਕਾਂ ਦੀ ਮਦਦ ਕਰਨ ਦੀ ਬਜਾਏ ਲੋਕਾਂ ਤੋਂ ਆਪਦੀ ਮਦਦ ਮੰਗੀ ਹੈ। ਇਹਨਾਂ ਕੋਲੇ ਕਮੀ ਹੈ ਸਰਕਾਰ ਕੋਲੇ ਕਿਸੇ ਚੀਜ਼ ਦੀ? ਇਹਨਾਂ ਦੇ ਤੇ ਬੜੇ ਵੱਡੇ ਵੱਡੇ ਵਾਅਦੇ ਸੀਗੇ, ਇੱਕ ਵੀ ਵਾਅਦਾ ਇਹਨਾਂ ਦਾ ਪੂਰਾ ਨਹੀਂ ਹੋਇਆ। ਸਟੇਟ ਨੂੰ ਰੈਵਨਿਊ ਦੀ ਕਮੀ ਨਹੀਂ ਹੈਗੀ। ਜੇ ਇਹ ਆਪਦੀਆਂ ਰੈਵਨਿਊ ਦੇ ਵਿੱਚੋਂ ਜਿਹੜੀਆਂ ਇਹਨਾਂ ਨੇ ਜਿਹੜੇ ਬੈਕਡੋਰ ਬਣਾਏ ਹੋਏ ਆ ਉਹਨਾਂ ਨੂੰ ਬੰਦ ਕਰ ਦੇਣ ਤੇ ਪੰਜਾਬ ਦੇ ਲੋਕਾਂ ਦੀ ਗੱਲ ਸੁਣਨ, ਪੰਜਾਬ ਦੇ ਬਾਹਰੀ ਲੋਕਾਂ ਦੀ ਗੱਲ ਕਿਉਂ ਸੁਣਦੇ ਆ? ਇਹਦੇ ਆ ਪੰਜਾਬ ਦੇ ਸਾਰੇ ਲੋਕ ਕਹਿ ਰਹੇ ਆ, ਇਹ ਤੇ ਮਜ਼ਾਕ ਹੈ ਇਹਨਾਂ ਦਾ, ਕੋਝਾ ਮਜ਼ਾਕ ਕਰ ਰਹੇ ਲੋਕਾਂ ਦੇ ਨਾਲ ਕਿ ਲੋਕੀ ਸਾਡੀ ਮਦਦ ਕਰਨ, ਅਸੀਂ ਲੋਕਾਂ ਦੇ ਦੁਆਰ ਜਾਵਾਂ। ਉਹ ਲੋਕੀ ਤਾਂ ਪਹਿਲਾਂ ਹੀ ਮਦਦ ਕਰ ਰਹੇ ਆ, ਸਮਾਜ ਸੇਵੀ ਸੰਸਥਾਵਾਂ ਪਹਿਲਾਂ ਹੀ ਮਦਦ ਕਰ ਰਹੀਆਂ। ਜੇ ਅੱਜ ਪੰਜਾਬ ਬਚਿਆ ਤਾਂ ਇੰਨਾ ਕਰਕੇ ਪੰਜਾਬ ਸਟੇਟ ਗਵਰਨਮੈਂਟ ਕਰਕੇ ਪੰਜਾਬ ਨਹੀਂ ਬਚਿਆ। ਪੰਜਾਬ ਦੇ ਵਿੱਚ ਬੈਠੇ ਪੰਜਾਬ ਹਿਤੈਸ਼ੀ ਸੰਸਥਾਵਾਂ, ਪੰਜਾਬ ਹਿਤੈਸ਼ੀ ਲੋਕ, ਪੰਜਾਬ ਦੇ ਲੋਕਾਂ ਕਰਕੇ ਪੰਜਾਬ ਬਚਿਆ ਤੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ। ਪੰਜਾਬ ਨੂੰ ਚੜ੍ਹਦੀ ਕਲਾ ਮਿਸ਼ਨ ਚੜ੍ਹਦੀ ਕਲਾ 'ਚ ਨਹੀਂ ਲੈ ਕੇ ਆ ਸਕਦਾ। ਪੰਜਾਬ ਆਪਣੇ ਆਪ 'ਚ ਚੜ੍ਹਦੀ ਕਲਾ 'ਚ ਰਹਿੰਦਾ ਹਮੇਸ਼ਾ, ਇਹ ਤੇ ਗੁਰੂਆਂ ਦੀ ਬਖਸ਼ਿਸ਼ ਹੈ ਪੰਜਾਬ ਦੇ
ਤਜਿੰਦਰ ਜੀ, ਤੁਹਾਡੇ ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਵਾਰ-ਵਾਰ ਜ਼ਿਕਰ ਕੀਤਾ ਗਿਆ ਬਾਰਾਂ ਹਜ਼ਾਰ ਕਰੋੜ ਰੁਪਏ ਦਾ, ਲੇਕਿਨ ਉਹਦੇ ਬਾਬਤ ਜੇਕਰ ਪੰਜਾਬ ਸਰਕਾਰ ਨੂੰ ਸਵਾਲ ਕੀਤੇ ਗਏ ਤਾਂ ਉਸ ਤਰੀਕੇ ਦਾ ਕੋਈ ਜਿਹੜਾ ਹੈਗਾ ਮੈਂ ਕਹਾਂ ਕਿ ਸਪਸ਼ਟ ਜਿਹੜਾ ਹੈਗਾ ਜਵਾਬ ਹਾਲੇ ਤੱਕ ਜਿਹੜਾ ਸਾਹਮਣੇ ਨਹੀਂ ਆਇਆ। ਪਰ ਨਾਲ ਦੀ ਨਾਲ ਇਹਦੇ ਬਾਬਤ ਜੇਕਰ ਮੈਂ ਗੱਲ ਕਰਾਂ ਤਾਂ ਪੰਜਾਬ ਨੂੰ ਜ਼ਰੂਰਤ ਹੈ, ਹਾਲਾਤ ਹਲੇ ਗੰਭੀਰ ਨੇ, ਹਲੇ ਲੋਕਾਂ ਨੇ ਬੜੀਆਂ ਚੀਜ਼ਾਂ ਦੇ ਵਿੱਚੋਂ ਗੁਜ਼ਰਨਾ, ਕਈ ਬਿਮਾਰੀਆਂ ਲੱਗਣੀਆਂ ਨੇ, ਕਈਆਂ ਨੂੰ ਲੀਹ ਤੇ ਆਉਂਦੇ ਹੋਏ ਜ਼ਿੰਦਗੀ ਬੜਾ ਸਮਾਂ ਲੱਗ ਜਾਣਾ ਹੈ। ਤੇ ਹੁਣ ਬੀਜੇਪੀ ਇੰਨਾ ਗੱਲ ਕਹਿ ਕੇ ਕਿ ਅਸੀਂ ਬਾਰਾਂ ਹਜ਼ਾਰ ਕਰੋੜ ਰੁਪਏ ਪਹਿਲਾਂ ਦਿੱਤਾ, ਪਹਿਲਾਂ ਤੁਹਾਡੇ ਕੋਲ ਪਿਆ ਹੈਗਾ, ਆਪਣਾ ਪੱਲਾ ਝਾੜ ਲੇਗੀ। ਪੰਜਾਬ ਦੇ ਲੋਕ ਇਦਾਂ ਹੀ ਦੇਖਦੇ ਰਹਿ ਜਾਣਗੇ, ਕਦੇ ਕੇਂਦਰ ਵੱਲ ਤੇ ਕਦੇ ਪੰਜਾਬ ਵੱਲ, ਨਾ ਸਟੇਟ ਗਵਰਨਮੈਂਟ ਕੁਝ ਕਰੇ ਨਾ ਕੇਂਦਰ ਗਵਰਨਮੈਂਟ, ਸੈਂਟਰ ਗਵਰਨਮੈਂਟ ਕੁਝ ਕਰੇ, ਪੰਜਾਬ ਦੇ ਲੋਕ ਕਿੱਥੇ ਜਾਣ?
ਉੱਤੇ। ਜਿਹੜੀ ਇਹ ਗੱਲ ਵਾਰ-ਵਾਰ ਸਾਹਮਣੇ ਆਉਂਦੀ ਆ ਸਾਢੇ ਬਾਰਾਂ ਹਜ਼ਾਰ ਕਰੋੜ ਦੀ, ਜਿਹੜੀ ਤੁਸੀਂ ਦੱਸੀ ਆ ਹੁਣ ਵੀ ਵੀ ਪੰਜਾਬ ਸਰਕਾਰ ਕੋਈ ਸਪਸ਼ਟ ਆਨਸਰ ਨਹੀਂ ਦਿੰਦੀ, ਕੀ ਇਹ ਸਹੀ ਜਗ੍ਹਾ ਲੱਗ ਗਿਆ? ਦੱਸਿਆ ਗਿਆ ਇਹਦੇ ਬਾਰੇ?
ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਹਾਲ ਦੀ ਘੜੀ ਇਸ ਨੂੰ ਅਸੀਂ ਭੁੱਲ ਜਾਈਏ, ਬਾਰਾਂ ਹਜ਼ਾਰ ਕਰੋੜ ਨੂੰ ਅਸੀਂ ਭੁੱਲ ਜਾਈਏ, ਤਾਂ ਕੀ ਕੇਂਦਰ ਸਰਕਾਰ ਹੁਣ ਕੋਈ ਬਾਂਹ ਨਹੀਂ ਫੜੇਗੀ ਅੱਗੇ? ਕਿਉਂਕਿ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਡਿਨਾਈ ਕਰ ਦਿੱਤਾ ਕਿ ਨਹੀਂ, ਉਸ ਤਰੀਕੇ ਦੇ ਨਾਲ ਕੋਈ ਸਪਸ਼ਟ ਜਿਹੜਾ ਹੈਗਾ ਜਵਾਬ ਸਾਹਮਣੇ ਨਹੀਂ ਆਇਆ। ਫਿਰ ਪੰਜਾਬ ਦੇ ਲੋਕ ਕਿੱਥੇ ਜਾਣਗੇ? ਪੰਜਾਬ ਦੇ ਲੋਕਾਂ ਦਾ ਟੈਕਸ ਵੀ ਤਾਂ ਜਿਹੜਾ ਹੈਗਾ ਕੇਂਦਰ ਦੇ ਕੋਲ ਜਾਂਦਾ ਹੈ ਨਾ।
ਪ੍ਰਦੀਪ ਜੀ, ਇਹ ਨਾ ਇਹਨਾਂ ਦਾ ਬਿਲਕੁਲ ਇੱਕ ਤੁਸ਼ਟੀਕਰਨ ਦੀ ਰਾਜਨੀਤੀ ਹੈ। ਕੇਂਦਰ ਸਰਕਾਰ ਨੇ ਸੋਲਾਂ ਸੌ ਕਰੋੜ ਤੇ ਤੁਰੰਤ ਪ੍ਰਧਾਨ ਮੰਤਰੀ ਜੀ ਨੇ ਇਸ਼ੂ ਕੀਤਾ, ਅਸੈਸਮੈਂਟ ਕਰਨ ਦੇ ਲਈ ਕਿਹਾ ਕਿੰਨਾ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਉਹਦਾ ਅਸੈਸਮੈਂਟ ਕਰਕੇ ਦੱਸਿਆ ਜਾਵੇ, ਉਸ ਤੋਂ ਬਣਦੀ ਰਕਮ ਤੋਂ ਵੀ ਵੱਧ ਜਿਹੜੀ ਮਦਦ ਕੀਤੀ ਜਾਏਗੀ। ਇਸ ਤੋਂ ਇਲਾਵਾ ਕੇਂਦਰ ਦੀਆਂ ਟੀਮਾਂ ਸਰਕਾਰ ਦੀਆਂ ਅਸੈਸ ਕਰ ਰਹੀਆਂ ਵਾ ਸਾਰੇ ਸਾਰੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ, ਏਰੀਏ ਦਾ। ਇਸ ਤੋਂ ਇਲਾਵਾ ਕੇਂਦਰ ਸਰਕਾਰ ਦੇ ਪੱਚੀ ਮਿਨਿਸਟਰਾਂ ਦੀ ਡਿਊਟੀ ਲੱਗੀ ਹੋਈ ਹੈ, ਕੈਬਨਿਟ ਦੇ ਪੱਚੀ ਮਿਨਿਸਟਰਾਂ ਦੀ, ਕਿ ਪੰਜਾਬ ਦੇ ਏਰੀਆ ਵਾਈਜ਼ ਜਾ ਜਾ ਕੇ ਉੱਥੋਂ ਦਾ ਤੁਸੀਂ ਅਸੈਸਮੈਂਟ ਕਰਨੀ ਹੈ ਤੇ ਆ ਕੇ ਰਿਪੋਰਟ ਦੇਣੀ ਹੈ। ਤੇ ਹਰ ਬਣਦੀ ਮਦਦ, ਹਰ ਸੰਭਵ ਮਦਦ ਵੱਧ ਚੜ੍ਹ ਕੇ ਕੇਂਦਰ ਪੰਜਾਬ ਦੀ ਕਰ ਰਿਹਾ ਹੈ, ਪੰਜਾਬ ਦੇ ਲੋਕਾਂ ਦੀ ਕਰ ਰਿਹਾ ਹੈ ਤੇ ਹਮੇਸ਼ਾ ਕਰਦਾ ਰਹੇਗਾ। ਤੇ ਇਸ ਚੀਜ਼ ਤੇ ਰਾਜਨੀਤੀ ਕਰਨੀ ਇਹ ਮਾੜੀ ਗੱਲ ਹੈ। ਅੱਜ ਦਾ ਸਮਾਂ ਇਹ ਹੈ ਕਿ ਸਭ ਨੂੰ ਮਿਲ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਜਿਸ ਦੇ ਲਈ ਅਸੀਂ ਬਿਲਕੁਲ ਸਾਡਾ ਸਟੈਂਡ ਕਲੀਅਰ ਹੈ, ਅਸੀਂ ਕਰ ਰਹੇ ਹਾਂ।
ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਦਿੱਤਾ। ਇਹ ਸਨ ਸਾਡੇ ਨਾਲ Tajinder Singh Sara, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕੇਂਦਰ ਪੰਜਾਬ ਦੇ ਨਾਲ ਖੜਾ ਹੈ। ਬੇਸ਼ੱਕ ਅਸੀਂ ਗੱਲ ਕਰੀਏ ਸਟੇਟ ਗਵਰਨਮੈਂਟ ਦੀ, ਉਹਨਾਂ ਦੇ ਵੱਲੋਂ ਸਪਸ਼ਟ ਜਿਹੜਾ ਹੈਗਾ ਕੋਈ ਆਨਸਰ ਨਹੀਂ ਦਿੱਤਾ ਗਿਆ, ਪਰ ਬਾਵਜੂਦ Tajinder Singh Sara ਹੋਰਾਂ ਦਾ ਕਹਿਣਾ ਹੈ ਕਿ ਪੱਚੀ ਕੈਬਨਿਟ ਮੰਤਰੀਆਂ ਦੀ ਡਿਊਟੀ ਲਗਾਈ ਗਈ ਹੈ ਪੰਜਾਬ ਦੇ ਵਿੱਚ ਬਕਾਇਦਾ ਇਸ ਦੇ ਲਈ ਕਿ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉਹਨਾਂ ਪਿੰਡਾਂ ਦੇ ਵਿੱਚ ਜਾਓ, ਲੋਕਾਂ ਦਾ ਹਾਲ ਚਾਲ ਪੁੱਛੋ, ਉਹਨਾਂ ਨੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹਦੇ ਬਾਬਤ ਗੱਲਬਾਤ ਕਰੋ। ਉਸ ਤੋਂ ਬਾਅਦ ਸਬਮਿਟ ਕੀਤੀ ਜਾਵੇਗੀ ਰਿਪੋਰਟ ਕਿ ਕਿੱਥੇ ਕਿੱਥੇ ਕੀ ਕੀ ਕਮੀਆਂ ਨੇ, ਕੀ ਕੁਝ ਜਿਹੜਾ ਹੈਗਾ ਚਾਹੀਦਾ। ਪਰ ਨਾਲ ਦੀ ਨਾਲ ਜਦੋਂ ਅਸੀਂ ਗੱਲ ਕਰੀਏ ਮੋਹਾਲੀ ਦੀ ਸਿਆਸਤ ਦੀ, ਜਿੱਥੇ ਤਜਿੰਦਰ ਸਿੰਘ ਸਰਾਂ ਹੋਰਾਂ ਨੇ ਪਹਿਲਾਂ ਦਬਕਾ ਮਾਰਿਆ ਸੀ ਤੇ ਪਰਮਿੰਦਰ ਸਿੰਘ ਸੋਹਾਣਾ ਕਹਿੰਦੇ ਨੇ ਕਿ ਮੇਰੇ ਕਰੈਕਟਰ ਅਸੈਸੀਨੇਸ਼ਨ ਕੀਤੀ ਗਈ ਹੈ, ਮੈਂ ਮਾਨਹਾਨੀ ਦਾ ਪਰਚਾ ਦਰਜ ਕਰਾਂਗਾ, ਤੇ ਉੱਥੇ ਇਹਨਾਂ ਦਾ ਕਹਿਣਾ ਹੈ ਕਿ ਤਿਆਰ ਰਹੋ, ਅਸੀਂ ਵੀ ਤਿਆਰ ਬਰ ਤਿਆਰ ਆ, ਜੇਕਰ ਤੁਸੀਂ ਕਰ ਸਕਦੇ ਹੋ ਤਾਂ ਪਹਿਲ ਤੁਹਾਡੇ ਵੱਲੋਂ ਆ, ਦੂਜ ਫਿਰ ਅਸੀਂ ਵੀ ਨਹੀਂ ਛੱਡਣ ਵਾਲੇ। ਕੈਮਰਾਮੈਨ ਰਸ਼ਵਿੰਦਰ ਦੇ ਨਾਲ ਮੈਂ ਹਰਦੀਪ ਕੌਰ, Chardikla Time ਟੀਵੀ ਦੇ ਲਈ ਚੰਡੀਗੜ੍ਹ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.